ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ, ਆਪਣੇ ਹਲਕਾ ਵਾਸੀਆਂ ਨੂੰ ਇੱਕ ਨਵੀਂ ਖੁਸ਼ਖਬਰੀ ਦੇਣਾ ਚਾਹੁੰਦਾ ਹਾਂ, ਕਿਉਂਕਿ ਸਾਡੇ ਨਾ ਬਿਜਲੀ ਦੀ ਇੱਕ ਬੜੀ ਵੱਡੀ ਪ੍ਰੋਬਲਮ ਸੀ, ਜਿਹਦੇ ਵਿੱਚ ਬਹੁਤ ਫਲੈਕਚੁਏਸ਼ਨ ਹੁੰਦੀ ਸੀ। ਤੇ ਅੱਜ ਤੋਂ ਸੱਤ ਅੱਠ ਦਿਨ ਪਹਿਲਾਂ ਮੈਂ ਪੀਸੀਐਲ ਬਿਜਲੀ ਬੋਰਡ ਦੇ ਜਿਹੜੇ ਐਸਈ ਸਾਹਿਬ, ਉਹਨਾਂ ਨਾਲ ਮੇਰੀ ਗੱਲ ਹੋਈ ਤੇ ਮੈਂ ਉਹਨਾਂ ਨਾਲ ਡਿਸਕਸ ਕੀਤਾ ਕਿ ਇਹ ਕਿਉਂ ਫਲੈਕਚੁਏਸ਼ਨ ਹੋ ਰਹੀ ਆ, ਕਿਉਂਕਿ ਇਸ ਵਾਰੀ ਕਾਫੀ ਫਲੈਕਚੁਏਸ਼ਨ ਹੋਈ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਉਹਨਾਂ ਨੇ ਮੈਨੂੰ ਦੱਸਿਆ ਕਿ ਆਪਣੇ ਨਾ ਜਿਹੜੇ ਓਵਰਲੋਡ ਆ, ਜਿੰਨੇ ਵੀ ਆਪਣੇ ਫੀਡਰ ਆ ਕਪੂਰਥਲੇ ਦੇ ਓਵਰਲੋਡ ਆ। ਫਿਰ ਉਹਨਾਂ ਕੋਲ ਹੱਲ ਪੁੱਛਿਆ ਗਿਆ ਕਿ ਇਹਦਾ ਹੱਲ ਕੀ ਆ। ਉਹਨਾਂ ਨੇ ਮੈਨੂੰ ਉਹਦੇ ਵਿੱਚੋਂ ਦੱਸਿਆ ਕਿ ਇਹਦਾ ਹੱਲ ਇਹ ਆ ਕਿ ਇੱਕ ਆਪਾਂ ਨੂੰ ਬਿਜਲੀ ਘਰ ਨਵਾਂ ਲਵਾਉਣਾ ਪਊਗਾ। ਤੇ ਉਸ ਤੋਂ ਬਾਅਦ ਅਸੀਂ ਉਹ ਕਾਰਵਾਈ 'ਚ ਲਿਆਂਦਾ, ਫਿਰ ਉਹਨੂੰ ਸਿਸਟਮ 'ਚ ਲਿਆਂਦਾ। ਜਦੋਂ ਉਹਨੂੰ ਸਿਸਟਮ 'ਚ ਲਿਆਂਦਾ, ਸਾਨੂੰ ਪਤਾ ਲੱਗਾ ਕਿ ਇਹਦੇ ਲਈ ਦੋ ਏਕੜ ਜ਼ਮੀਨ ਚਾਹੀਦੀ ਆ। ਦੋ ਏਕੜ ਜਿਹੜੀ ਜ਼ਮੀਨ ਚਾਹੀਦੀ, ਉਹ ਫਿਰ ਮੈਂ ਭਗਤਪੁਰ ਦੀ ਪੰਚਾਇਤ ਨੂੰ ਰਿਕੁਐਸਟ ਕਰਕੇ ਤੇ ਦੋ ਏਕੜ ਜ਼ਮੀਨ ਜਿਹੜੀ ਆ ਉਹ ਭਗਤਪੁਰ ਪਿੰਡ ਕੋ ਆਪਣੇ ਕੋਲ ਲੈ ਕੇ ਤੇ ਕੱਲ ਪੀ ਪੀਐਸਪੀਸੀਐਲ ਨੂੰ ਹੈਂਡਓਵਰ ਕਰ ਦਿੱਤੀ। ਉਹਦੀ ਸਾਰੀ ਕਾਰਵਾਈ ਪੂਰੀ ਹੋ ਗਈ ਆ ਤੇ ਅਗਲੇ ਇੱਕ ਸਾਲ ਦੇ ਵਿੱਚ ਵਿੱਚ ਮੇਰੀ ਕੋਸ਼ਿਸ਼ ਆ ਕਿ ਉਹ ਪਲਾਨ, ਉਹ ਜਿਹੜਾ ਬਿਜਲੀ ਫੀਡਰ ਛਿਆਹਠ ਕੇਵੀ ਦਾ, ਉਹ ਚਲਾ ਦਿੱਤਾ ਜਾਊਗਾ। ਜਦੋਂ ਬਿਜਲੀ ਦਾ ਫੀਡਰ ਛਿਆਹਠ ਕੇਵੀ ਚੱਲ ਜਾਊਗਾ ਤੇ ਕਪੂਰਥਲੇ ਦੇ ਦੋ ਫੀਡਰ ਆ, ਇੱਕ ਕਪੂਰਥਲਾ ਸ਼ਹਿਰੀ ਤੇ ਇੱਕ ਨੰਗਲ ਨਾਰਾਇਣਗੜ੍ਹ, ਜਿਨ੍ਹਾਂ ਦਾ ਲੋਡ ਵੰਡਿਆ ਜਾਊਗਾ, ਅੱਧਾ ਅੱਧਾ ਹੋ ਜਾਊਗਾ, ਜਿਸ ਨਾਲ ਉਹ ਫੀਡਰ ਦੇ ਅੱਧਾ ਅੱਧਾ ਲੋਡ ਪਾਉਣ ਨਾਲ ਜਿਹੜੀ ਬਿਜਲੀ ਦੀ ਸਮੱਸਿਆ ਵਾ ਕਪੂਰਥਲੇ ਵਾਸੀਆਂ ਦੀ ਹੱਲ ਹੋ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।